ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਦੱਸ ਦਈਏ, ਪਠਾਨਕੋਟ ਮਲਕਪੁਰ ਵਿੱਚ ਇੱਕ ਪੈਲੀ ਚੋਂ ਬੰਬਨੁਮਾ ਚੀਜ਼ ਜਿਹੜੀ ਹੈ ਉਹ ਮਿਲਣ ਕਾਰਨ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ ਤੇ ਦੱਸ ਦਈਏ, ਪੈਲੀ ਦੇ ਮਾਲਕ ਕਿਸਾਨ ਨੇ ਪੁਲਿਸ ਨੂੰ ਮੌਕੇ ਤੇ ਬੁਲਾ ਕੇ ਸੂਚਿਤ ਕੀਤਾ ਹੈ ਤੇ ਇੱਕ ਬੰਬਨੁਮਾ ਚੀਜ਼ ਨੂੰ ਆਪਣੇ ਕਬਜ਼ੇ 'ਚ ਲੈਣ ਤੇ ਤਤਕਾਲ ਉੱਥੇ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੈ ਤੇ ਇਸ ਚੀਜ਼ ਨੂੰ ਜਿਹੜਾ ਹੈ ਜੋ ਕਿ ਬੰਬਨੁਮਾ ਦਿਸ ਰਹੀ ਹੈ, ਉੱਥੇ ਹੀ ਕਿਸਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਉਸ ਨੂੰ ਇਸ ਬੰਬਨੁਮਾ ਚੀਜ਼ ਬਾਰੇ ਆਪਣੀ ਪੈਲੀ ਦੇ ਵਿੱਚ ਜਾਣਕਾਰੀ ਮਿਲੀ, ਉਸਨੇ ਦੇਖਿਆ ਤਾਂ ਉਸਨੇ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਪੁਲਿਸ ਇਸ ਤੇ ਸਾਰੇ ਮਾਮਲੇ ਦੀ ਜਾਂਚ ਕਰਨ ਦੇ ਲਈ ਮੌਕੇ ਤੇ ਪਹੁੰਚ ਗਈ ਹੈ।
ਮਲਕਪੁਰ ਵਾਸੀ ਮਲਕਪੁਰ। ਮੈਂ ਇੱਥੇ ਪਲਾਟ ਦੇ ਵਿੱਚ ਥੋੜੀ ਜਵਾਰ ਜੀ ਰਾਹੀ ਸੀ ਕੱਲ, ਮੈਂ ਪਾਣੀ ਸ਼ਾਮ ਨੂੰ ਲਾ ਕੇ ਗਿਆ ਸੀ। ਅੱਜ ਮੈਂ ਸਵੇਰ ਆਇਆ ਨਹੀਂ ਸੀ ਤੇ ਸ਼ਾਮ ਨੂੰ ਮੈਂ ਚੈੱਕ ਕੀਤਾ ਆਣ ਕੇ, ਚੈੱਕ ਕਰਨ ਤੋਂ ਬਾਅਦ ਦੇਖਿਆ ਤੇ ਕੋਈ ਚੀਜ਼ ਸੈੱਲ ਜਿੱਦਾਂ ਕਿ ਕੋਈ ਬੰਬ ਜਿਹਾ ਜਿੱਦਾਂ ਹੁੰਦਾ, ਉਹ ਦੇਖੀ ਆਣ ਕੇ ਤੇ ਮੈਂ ਇਤਲਾਹ ਕੀਤੀ ਜਾ ਕੇ ਆਪਣਾ ਸਰਕਾਰੀ ਆਪਣਾ ਥਾਣੇ ਵੀ ਇਦਾਂ ਦਾ ਗੱਲਬਾਤ ਆ ਤੇ ਉਹਨਾਂ ਮੌਕੇ ਤੇ ਸਾਹਿਬ ਜੀ ਹੁਣੇ ਆਏ ਹੋਣੇ ਇਹਨਾਂ ਤੇ ਚੈੱਕ ਕਰ ਰਹੇ ਨੇ ਤੇ ਅੱਗੇ ਦੇਖੋ, ਅੱਗੇ ਚੈੱਕ ਕਰਕੇ ਦੱਸਦੇ ਨੇ।
ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਦੱਸ ਦਈਏ, ਪਠਾਨਕੋਟ ਮਲਕਪੁਰ ਵਿੱਚ ਇੱਕ ਪੈਲੀ ਚੋਂ ਬੰਬਨੁਮਾ ਚੀਜ਼ ਜਿਹੜੀ ਹੈ ਉਹ ਮਿਲਣ ਕਾਰਨ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ ਤੇ ਦੱਸ ਦਈਏ, ਪੈਲੀ ਦੇ ਮਾਲਕ ਕਿਸਾਨ ਨੇ ਪੁਲਿਸ ਨੂੰ ਮੌਕੇ ਤੇ ਬੁਲਾ ਕੇ ਸੂਚਿਤ ਕੀਤਾ ਹੈ ਤੇ ਇੱਕ ਬੰਬਨੁਮਾ ਚੀਜ਼ ਨੂੰ ਆਪਣੇ ਕਬਜ਼ੇ 'ਚ ਲੈਣ ਤੇ ਤਤਕਾਲ ਉੱਥੇ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੈ ਤੇ ਇਸ ਚੀਜ਼ ਨੂੰ ਜਿਹੜਾ ਹੈ ਜੋ ਕਿ ਬੰਬਨੁਮਾ ਦਿਸ ਰਹੀ ਹੈ, ਉੱਥੇ ਹੀ ਕਿਸਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਉਸ ਨੂੰ ਇਸ ਬੰਬਨੁਮਾ ਚੀਜ਼ ਬਾਰੇ ਆਪਣੀ ਪੈਲੀ ਦੇ ਵਿੱਚ ਜਾਣਕਾਰੀ ਮਿਲੀ, ਉਸਨੇ ਦੇਖਿਆ ਤਾਂ ਉਸਨੇ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਪੁਲਿਸ ਇਸ ਤੇ ਸਾਰੇ ਮਾਮਲੇ ਦੀ ਜਾਂਚ ਕਰਨ ਦੇ ਲਈ ਮੌਕੇ ਤੇ ਪਹੁੰਚ ਗਈ ਹੈ।
ਮਲਕਪੁਰ ਵਾਸੀ ਮਲਕਪੁਰ। ਮੈਂ ਇੱਥੇ ਪਲਾਟ ਦੇ ਵਿੱਚ ਥੋੜੀ ਜਵਾਰ ਜੀ ਰਾਹੀ ਸੀ ਕੱਲ, ਮੈਂ ਪਾਣੀ ਸ਼ਾਮ ਨੂੰ ਲਾ ਕੇ ਗਿਆ ਸੀ। ਅੱਜ ਮੈਂ ਸਵੇਰ ਆਇਆ ਨਹੀਂ ਸੀ ਤੇ ਸ਼ਾਮ ਨੂੰ ਮੈਂ ਚੈੱਕ ਕੀਤਾ ਆਣ ਕੇ, ਚੈੱਕ ਕਰਨ ਤੋਂ ਬਾਅਦ ਦੇਖਿਆ ਤੇ ਕੋਈ ਚੀਜ਼ ਸੈੱਲ ਜਿੱਦਾਂ ਕਿ ਕੋਈ ਬੰਬ ਜਿਹਾ ਜਿੱਦਾਂ ਹੁੰਦਾ, ਉਹ ਦੇਖੀ ਆਣ ਕੇ ਤੇ ਮੈਂ ਇਤਲਾਹ ਕੀਤੀ ਜਾ ਕੇ ਆਪਣਾ ਸਰਕਾਰੀ ਆਪਣਾ ਥਾਣੇ ਵੀ ਇਦਾਂ ਦਾ ਗੱਲਬਾਤ ਆ ਤੇ ਉਹਨਾਂ ਮੌਕੇ ਤੇ ਸਾਹਿਬ ਜੀ ਹੁਣੇ ਆਏ ਹੋਣੇ ਇਹਨਾਂ ਤੇ ਚੈੱਕ ਕਰ ਰਹੇ ਨੇ ਤੇ ਅੱਗੇ ਦੇਖੋ, ਅੱਗੇ ਚੈੱਕ ਕਰਕੇ ਦੱਸਦੇ ਨੇ।
ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਦੱਸ ਦਈਏ, ਪਠਾਨਕੋਟ ਮਲਕਪੁਰ ਵਿੱਚ ਇੱਕ ਪੈਲੀ ਚੋਂ ਬੰਬਨੁਮਾ ਚੀਜ਼ ਜਿਹੜੀ ਹੈ ਉਹ ਮਿਲਣ ਕਾਰਨ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ ਤੇ ਦੱਸ ਦਈਏ, ਪੈਲੀ ਦੇ ਮਾਲਕ ਕਿਸਾਨ ਨੇ ਪੁਲਿਸ ਨੂੰ ਮੌਕੇ ਤੇ ਬੁਲਾ ਕੇ ਸੂਚਿਤ ਕੀਤਾ ਹੈ ਤੇ ਇੱਕ ਬੰਬਨੁਮਾ ਚੀਜ਼ ਨੂੰ ਆਪਣੇ ਕਬਜ਼ੇ 'ਚ ਲੈਣ ਤੇ ਤਤਕਾਲ ਉੱਥੇ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੈ ਤੇ ਇਸ ਚੀਜ਼ ਨੂੰ ਜਿਹੜਾ ਹੈ ਜੋ ਕਿ ਬੰਬਨੁਮਾ ਦਿਸ ਰਹੀ ਹੈ, ਉੱਥੇ ਹੀ ਕਿਸਾਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਉਸ ਨੂੰ ਇਸ ਬੰਬਨੁਮਾ ਚੀਜ਼ ਬਾਰੇ ਆਪਣੀ ਪੈਲੀ ਦੇ ਵਿੱਚ ਜਾਣਕਾਰੀ ਮਿਲੀ, ਉਸਨੇ ਦੇਖਿਆ ਤਾਂ ਉਸਨੇ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਪੁਲਿਸ ਇਸ ਤੇ ਸਾਰੇ ਮਾਮਲੇ ਦੀ ਜਾਂਚ ਕਰਨ ਦੇ ਲਈ ਮੌਕੇ ਤੇ ਪਹੁੰਚ ਗਈ ਹੈ।
ਮਲਕਪੁਰ ਵਾਸੀ ਮਲਕਪੁਰ। ਮੈਂ ਇੱਥੇ ਪਲਾਟ ਦੇ ਵਿੱਚ ਥੋੜੀ ਜਵਾਰ ਜੀ ਰਾਹੀ ਸੀ ਕੱਲ, ਮੈਂ ਪਾਣੀ ਸ਼ਾਮ ਨੂੰ ਲਾ ਕੇ ਗਿਆ ਸੀ। ਅੱਜ ਮੈਂ ਸਵੇਰ ਆਇਆ ਨਹੀਂ ਸੀ ਤੇ ਸ਼ਾਮ ਨੂੰ ਮੈਂ ਚੈੱਕ ਕੀਤਾ ਆਣ ਕੇ, ਚੈੱਕ ਕਰਨ ਤੋਂ ਬਾਅਦ ਦੇਖਿਆ ਤੇ ਕੋਈ ਚੀਜ਼ ਸੈੱਲ ਜਿੱਦਾਂ ਕਿ ਕੋਈ ਬੰਬ ਜਿਹਾ ਜਿੱਦਾਂ ਹੁੰਦਾ, ਉਹ ਦੇਖੀ ਆਣ ਕੇ ਤੇ ਮੈਂ ਇਤਲਾਹ ਕੀਤੀ ਜਾ ਕੇ ਆਪਣਾ ਸਰਕਾਰੀ ਆਪਣਾ ਥਾਣੇ ਵੀ ਇਦਾਂ ਦਾ ਗੱਲਬਾਤ ਆ ਤੇ ਉਹਨਾਂ ਮੌਕੇ ਤੇ ਸਾਹਿਬ ਜੀ ਹੁਣੇ ਆਏ ਹੋਣੇ ਇਹਨਾਂ ਤੇ ਚੈੱਕ ਕਰ ਰਹੇ ਨੇ ਤੇ ਅੱਗੇ ਦੇਖੋ, ਅੱਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।